ਮਾਨ ਸਰਕਾਰ ਦੇ ਸਿਹਤ ਖੇਤਰ 'ਚ ਪੰਜ ਵੱਡੇ ਕਦਮ ਆਮ ਆਦਮੀ ਕਲੀਨਿਕ ਦਿਆਂ ਸਿਹਤ ਸੇਵਾਵਾਂ ਹੁਣ ਘਰ ਬੈਠੇ ਵਟਸਐਪ ਤੇ ਮਿਲਣ ਗਿਆ ਆਮ ਆਦਮੀ ਕਲੀਨਿਕਾਂ ਚ 107 ਕਿਸਮਾਂ ਦੀਆਂ ਮੁਫਤ ਦਵਾਈਆਂ ਆਮ ਆਦਮੀ ਕਲੀਨਿਕਾਂ ਚ 47 ਕਿਸਮਾਂ ਦੇ ਮੁਫਤ ਟੈਸਟ ਆਮ ਆਦਮੀ ਕਲੀਨਿਕਾਂ ਚ ਐਂਟੀ ਰੈਬੀਸ ਦਾ ਮੁਫਤ ਟੀਕਾ ਆਮ ਆਦਮੀ ਕਲੀਨਿਕਾਂ ਚ ਗਰਭਵਤੀ ਔਰਤਾਂ ਦਾ ਮੁਫਤ ਇਲਾਜ ਇਹ ਆ ਨਵਾਂ ਪੰਜਾਬ ਜਿੱਥੇ ਇਲਾਜ ਵੀ ਮੁਫਤ ਤੇ ਇੱਜ਼ਤ ਵੀ ਪੂਰੀ ਕਿਉਂਕਿ ਲੋਕਾਂ ਦੀ ਸਿਹਤ ਹੈ ਸਰਕਾਰ ਦੀ ਜ਼ਿੰਮੇਵਾਰੀ ਸਤਿ ਸ਼੍ਰੀ ਅਕਾਲ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ ਮੈਂ ਹਾਂ ਤਰਮਿੰਦਰ ਸੰਧੂ ਤੇ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਸੁਰਖੀਆਂ ਦੇ ਨਾਲ ਹੜ੍ਹ ਕਾਰਨ ਲੋਕਾਂ ਤੇ ਕਿਸਾਨਾਂ ਦੇ ਹੋਏ ਨੁਕਸਾਨ ਦੀ ਪਰਪਾਈ ਕਰੇਗੀ ਪੰਜਾਬ ਸਰਕਾਰ ਅਮਨ ਅਰੋੜਾ ਨੇ ਹੜ੍ਹ ਪੀੜਤਾਂ ਨੂੰ ਦਿੱਤਾ ਭਰੋਸਾ ਹੜ੍ਹ ਪੀੜਤ ਲੋਕਾਂ ਦੀ ਮਦਦ ਲਈ ਅੱਗੇ ਆਏ ਅਦਾਕਾਰ ਗੱਗੂ ਗਿੱਲ ਮੁਸੀਬਤ ਦੀ ਘੜੀ 'ਚ ਸਭ ਨੂੰ ਸਾਥ ਦੇਣ ਦੀ ਕੀਤੀ ਅਪੀਲ ਵੋਟਰ ਅਧਿਕਾਰ ਯਾਤਰਾ ਦੀ ਸਮਾਪਤੀ ਲਈ ਤਿਆਰੀਆਂ ਗੱਠਜੋੜ ਦੇ ਆਗੂ ਵੋਟਰ ਅਧਿਕਾਰਾਂ ਦੀ ਰੱਖਿਆ ਲਈ ਖਾਣਗੇ ਸੌ ਸਰਜ ਸਿੰਘ ਨੇ ਪ੍ਰਧਾਨ ਮੰਤਰੀ ਮੋਦੀ ਦੇ ਚੀਨ ਦੌਰੇ ਤੇ ਚੁੱਕੇ ਸਵਾਲ ਕਿਹਾ ਚੀਨ ਤੋਂ 40 ਲੱਖ ਕਰੋੜ ਦਾ ਹੋਇਆ ਆਯਾਤ ਪਰ ਚੀਨ ਨੇ ਫਿਰ ਵੀ ਕੀਤਾ ਵਿਸ਼ਵਾਸ ਘਾਤ ਤੇ ਹੁਣ ਖਬਰਾਂ ਵਿਸਥਾਰ ਨਾਲ ਪ੍ਰਧਾਨ ਮੰਤਰੀ ਮੋਦੀ ਦੀ ਚੀਨੀ ਰਾਸ਼ਟਰਪਤੀ ਸ਼ੀ ਜਿਨਪਿੰਗ ਦੇ ਨਾਲ ਦਵੱਲੀ ਮੁਲਾਕਾਤ ਤੇ ਆਮ ਆਦਮੀ ਪਾਰਟੀ ਦੇ ਸੰਸਦ ਮੈਂਬਰ ਸੰਜੇ ਸਿੰਘ ਨੇ ਕਿਹਾ ਹੈ ਕਿ ਕੀ ਤੁਸੀਂ ਭੁੱਲ ਗਏ ਹੋ ਕਿ ਪ੍ਰਧਾਨ ਮੰਤਰੀ ਨੇ ਚੀਨ ਲਈ ਕੀ ਕੀ ਨਹੀਂ ਕੀਤਾ ਭਾਰਤ ਨੇ ਚੀਨ ਨੂੰ 40 ਲੱਖ ਕਰੋੜ ਰੁਪਏ ਦਾ ਵਪਾਰ ਦਿੱਤਾ ਪਰ ਬਦਲੇ ਵਿੱਚ ਚੀਨ ਨੇ ਸਾਨੂੰ ਦੁੱਖ ਪਹਚਾਇਆ ਅਤੇ ਧੋਖਾ ਦਿੱਤਾ ਉਹਨਾਂ ਕਹਿ ਕੇ ਆਪਰੇਸ਼ਨ ਸਿੰਧੂਰ ਦੇ ਦੌਰਾਨ ਚੀਨ ਪਾਕਿਸਤਾਨ ਦੇ ਸਮਰਥਨ ਦੇ ਵਿੱਚ ਖੜਾ ਸੀ ਪਰ ਅੱਜ ਅਚਾਨਕ ਹੀ ਬਦਲ ਗਿਆ ਹੈ ਮੈਂ ਪਿਛਲੇ 2-3 ਦਿਨ ਸੇ ਦੇਖ ਰਹਾ ਹਾਂ ਕਿ ਮੋਦੀ ਭັກ ਚਿਲਾ-ਚਿਲਾ ਕੇ ਜਿਨਪਿੰਗ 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 ਕਰ ਰਹੇ ਹਨ और उनका जो तथाकथित मीडिया है वो भी जिनपिंग जिनपिंग कर रहा है आप भूल गए प्रधानमंत्री ने क्या क्या नहीं किया चीन के साथ चीन के राष्ट्रपति को झूला जुला झुलाया अहमदाबाद में झूला जुला झुलाया पिछले छह वर्षों में भारत में जो आयात हुआ है चीन से वो हुआ है चालीस लाख करोड़ रुपए का यानी कि नरेंद्र मोदी जी ने चालीस लाख करोड़ रुपए का व्यापार चीन को दिया बदले में चीन ने हमको क्या दिया घाव घाव पे घाव धोखा धोखे पे धोखा क्या हम भूल गए गलवान घाटी में बीस जवान हमारे शहीद हुए थे क्या हम भूल गए कि अभी ऑपरेशन सिंदूर के दौरान जब हमारे 26 बहनों के माथे के सिंदूर उजाड़ दिए गए जब भारत और पाकिस्तान के बीच में लड़ाई चल रही थी उस वक्त चीन किसके साथ खड़ा था सीना ठोक के पाकिस्तान के साथ खड़ा था उसने पाकिस्तान को मिसाइल दिया उसने पाकिस्तान को ड्रोन दिया उसने पाकिस्तान को तमाम हथियार उपलब्ध कराए और भारत की सरकार ने इस बात को स्वीकार किया सदन में कि इस बार दरअसल हम दो देशों से युद्ध लड़ रहे थे एक पाकिस्तान और एक चीन इसको स्वीकार किया सबने और आज अचानक क्या बदल गया आप ऐसे ही ट्रंप के गले पड़ जाते हो देश के स्वाभिमान और सम्मान को गिरवी रख देते हो ऐसे ही जिनपिंग के गले पड़ जाते हो देश के स्वाभिमान और सम्मान को गिरवी रख देते हो आप तो लाल आंखें दिखाने की बात करते थे मैं ये कह रहा हूं कि आपको आपको कदम फूक फूक के रखना चाहिए इतना हल्ला मत मचाइए चीन के राजदूत ने एक कार्यक्रम में जो अडानी की संस्था के द्वारा आयोजित किया गया था खुलेआम कहा कि पाकिस्तान आतंकवाद से पीड़ित देश है पाकिस्तान जो आतंकवादियों का संरक्षक है चीन कहता है वो वो दरअसल आतंकवाद से पीड़ित देश है संयुक्त राष्ट्र संघ में हमारा साथ चीन ने नहीं दिया लड़ाई के वक्त पाकिस्तान के साथ खड़ा रहा तो आप चाहते हैं कि अचानक पूरा देश गुड़गान करने लगे अचानक पूरा देश गुणगान करने लगे चीन का तो इसलिए हमने चीन से घाव झेले हैं हमने चीन से धोखा पाया है हमने युद्ध के समय लड़ाई के वक्त हमने देखा है चीन का चरित्र कि उसने भारत को पीठ में छूरा मारने का काम किया है ऐसे लोगों से भारत को सावधान रहना चाहिए ਪੰਜਾਬ ਦੇ 9 ਜ਼ਿਲ੍ਹੇ ਹੜ੍ਹਾਂ ਦੀ ਲਪੇਟ ਵਿੱਚ ਨੇ ਸਰਕਾਰੀ ਅੰਕੜਿਆਂ ਦੇ ਮੁਤਾਬਕ ਹੁਣ ਤੱਕ ਕੁੱਲ 1018 ਪਿੰਡ ਹੜ੍ਹਾਂ ਤੋਂ ਪ੍ਰਭਾਵਿਤ ਹੋਏ ਨੇ ਐਨ ਡੀ ਆਰ ਐਫ ਦੀਆਂ ਟੀਮਾਂ ਅਤੇ ਫੌਜ ਚਾਰ ਜ਼ਿਲ੍ਹਿਆਂ ਦੇ ਵਿੱਚ ਰਾਹਤ ਅਤੇ ਬਚਾਅ ਕਾਰਜਾਂ ਦੇ ਵਿੱਚ ਜੁਟੀ ਹੋਈ ਹੈ ਹੜ੍ਹ ਦੀ ਸਥਿਤੀ ਨੂੰ ਦੇਖਦੇ ਹੋਏ ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ 3 ਸਤੰਬਰ ਤੱਕ ਸੂਬੇ ਦੇ ਸਾਰੇ ਸਕੂਲਾਂ ਦੇ ਵਿੱਚ ਛੁੱਟੀ ਦਾ ਐਲਾਨ ਕਰ ਦਿੱਤਾ ਹੈ ਪੰਜਾਬ ਚ ਆਏ ਭਿਆਨਕ ਹੜ੍ਹਾਂ ਨਾਲ 1000 ਤੋਂ ਵੱਧ ਪਿੰਡ ਅਤੇ 65000 ਹੈਕਟੇਅਰ ਤੋਂ ਵੱਧ ਖੇਤੀਬਾੜੀ ਵਾਲੀ ਜ਼ਮੀਨ ਪ੍ਰਭਾਵਿਤ ਹੋਈ ਹੈ। ਰਾਹਤ ਅਤੇ ਬਚਾਅ ਕਾਰਜ ਪੂਰੇ ਜ਼ੋਰਾਂ ਸ਼ੋਰਾਂ ਨਾਲ ਚੱਲ ਰਹੇ ਨੇ। ਹੜ੍ਹਾਂ ਨੇ ਸਭ ਤੋਂ ਵੱਧ ਨੁਕਸਾਨ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਕੀਤਾ ਹੈ। ਵਿਰੋਧੀ ਪਾਰਟੀਆਂ ਨੇ ਦੋਸ਼ ਲਗਾਇਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਅਯੋਗਤਾ ਕਾਰਨ ਪੰਜਾਬ ਦੇ ਲੋਕ ਪਰੇਸ਼ਾਨ ਨੇ। ਉੱਥੇ ਸੂਬੇ ਦੇ ਜਲ ਸਰੋਤ ਮੰਤਰੀ ਬਰਿੰਦਰ ਕੁਮਾਰ ਕੋਇਲ ਨੇ ਦਾਅਵਾ ਕੀਤਾ ਹੈ ਕਿ ਜੇਕਰ ਕੇਂਦਰ ਅਧੀਨ ਪਾਖੜਾ ਬਿਆਸ ਪ੍ਰਬੰਧਨ ਬੋਰਡ ਜੂਨ ਵਿੱਚ ਸਮੇਂ ਸਿਰ ਪਾਣੀ ਛੱਡਦਾ ਤਾਂ ਤਬਾਹੀ ਨੂੰ ਕਾਫੀ ਹੱਦ ਤੱਕ ਘਟਾਇਆ ਜਾ ਸਕਦਾ ਸੀ। ਕੁਝ ਵਿਰੋਧੀ ਪਾਰਟੀਆਂ ਦੇ ਆਗੂਆਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਪੱਤਰ ਲਿਖ ਕੇ ਪੰਜਾਬ ਲਈ ਵਿਸ਼ੇਸ਼ ਰਾਹਤ ਪੈਕੇਜ ਦੀ ਮੰਗ ਕੀਤੀ ਹੈ। ਇਸੇ ਦੌਰਾਨ ਸ਼੍ਰੀ ਕਾਲ ਤਖਸਾਲ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਲੋਕਾਂ ਨੂੰ ਸੂਬੇ ਦੇ ਹੜ੍ਹ ਪ੍ਰਭਾਵਿਤ ਲੋਕਾਂ ਦੀ ਮਦਦ ਕਰਨ ਦੀ ਅਪੀਲ ਕੀਤੀ ਹੈ। ਉਹਨਾਂ ਨੇ ਸਾਰੇ ਪੰਜਾਬੀਆਂ ਨੂੰ ਇਸ ਮੁਸ਼ਕਲ ਸਮੇਂ ਵਿੱਚ ਇੱਕ ਦੂਜੇ ਦਾ ਸਮਰਥਨ ਕਰਨ ਅਤੇ ਸੰਕਟ ਵਿੱਚ ਫਸੇ ਹਰ ਪੰਜਾਬੀ ਦੀ ਮਦਦ ਕਰਨ ਦੀ ਅਪੀਲ ਕੀਤੀ ਹੈ। ਕੁਲਦੀਪ ਸਿੰਘ ਗੜਗੱਜ ਨੇ ਕਿਹਾ ਕਿ ਪੰਜਾਬ ਵਿੱਚ ਬਾੜ ਵਾਰ ਆਉਣ ਵਾਲੇ ਹੜ੍ਹਾਂ ਦੇ ਅਸਲ ਕਾਰਨਾਂ ਦਾ ਪਤਾ ਲਗਾਉਣਾ ਚਾਹੀਦਾ ਹੈ ਤਾਂ ਜੋ ਲੋਕ ਸੁਚੇਤ ਅਤੇ ਤਿਆਰ ਰਹਿਣ ਕਾਂਗਰਸ ਦੀ ਪੰਜਾਬ ਇਕਾਈ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਹੜ੍ਹਾਂ ਲਈ ਡੈਮਾਂ ਅਤੇ ਪਾਣੀ ਦੇ ਸਰੋਤਾਂ ਦੇ ਕਥਿਤ ਦੁਰਪ੍ਰਬੰਧ ਨੂੰ ਜ਼ਿੰਮੇਵਾਰ ਠਹਿਰਾਇਆ ਹੈ ਅਤੇ ਜ਼ਿੰਮੇਵਾਰੀ ਤੈਅ ਕਰਨ ਦੀ ਮੰਗ ਕੀਤੀ ਹੈ ਉਨ੍ਹਾਂ ਸਵਾਲ ਕੀਤਾ ਕਿ ਭਾਰੀ بارش ਦੀ ਭਵਿਕ ਪਾਣੀ ਦੇ ਬਾਵਜੂਦ ਡੈਮਾ ਵਿੱਚ ਪਾਣੀ ਇਕੱਠਾ ਕਿਉਂ ਹੋਣ ਦਿੱਤਾ ਗਿਆ ਤੇ ਸਮੇਂ ਸਿਰ ਪੜਾਵਾਰ ਪਾਣੀ ਕਿਉਂ ਨਹੀਂ ਛੱਡਿਆ ਗਿਆ ਉਹਨਾਂ ਕਹਿੰਦੇ ਕਿ ਇਹ ਇੱਕ ਅਣਕਿਆਸੀ ਕੁਦਰਤੀ ਆਫਤ ਨਾਲੋਂ ਅਪਰਾਧਿਕ ਲਾਪਰਵਾਹੀ ਹੈ ਹਿਮਾਚਲ ਪ੍ਰਦੇਸ਼ ਅਤੇ ਜੰਮੂ ਕਸ਼ਮੀਰ ਵਿੱਚ ਭਾਰੀ ਬਾਰਿਸ਼ ਕਾਰਨ ਸਤਲੁਜ ਬਿਆਸ ਅਤੇ ਰਾਵੀ ਦਰਿਆਵਾਂ ਦੇ ਕੈਚਮੈਂਟ ਖੇਤਰਾਂ ਦੇ ਵਿੱਚ ਪਾਣੀ ਦੇ ਪੱਧਰ ਵਿੱਚ ਵਾਧੇ ਕਾਰਨ ਪੰਜਾਬ ਵਿੱਚ ਗੰਬੀਰ ਹੜ੍ਹਾਂ ਦੀ ਸਥਿਤੀ ਬਣੀ ਹੈ ਹੜ੍ਹਾਂ ਨਾਲ ਸਭ ਤੋਂ ਵੱਧ ਪ੍ਰਭਾਵਿਤ ਪਿੰਡ ਪਠਾਨਕੋਟ ਗੁਰਦਾਸਪੁਰ ਫਾਜ਼ਿਲਕਾ ਕਪੂਰਥਲਾ ਤਰਨਤਾਰਨ ਫਿਰੋਜ਼ਪੁਰ ਹੁਸ਼ਿਆਰਪੁਰ ਅਤੇ ਅੰਮ੍ਰਿਤਸਰ ਜ਼ਿਲ੍ਹਿਆਂ ਦੇ ਵਿੱਚ ਨੇ ਐਨਡੀਆਰਐਫ ਫੌਜ, ਸੀਮਾ ਸੁਰੱਖਿਆ ਬਲ ਬੀਐਸਐਫ ਅਤੇ ਜ਼ਿਲ੍ਹਾ ਅਧਿਕਾਰੀਆਂ ਦੇ ਸਾਂਝੇ ਯਤਨਾਂ ਨਾਲ ਹੁਣ ਤੱਕ ਕੁੱਲ 11330 ਲੋਕਾਂ ਨੂੰ ਹੜ੍ਹ ਪ੍ਰਭਾਵਿਤ ਇਲਾਕਿਆਂ ਤੋਂ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਗਿਆ ਹੈ। ਕਈ ਮੰਤਰੀ ਅਤੇ ਵਿਧਾਇਕ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰ ਰਹੇ ਨੇ, ਰਾਹਤ ਅਤੇ ਬਚਾਅ ਕਾਰਜਾਂ ਦਾ ਜਾਇਜ਼ਾ ਲੈ ਰਹੇ ਨੇ। ਰਾਜ ਦੇ ਜਲ ਸਰੋਤ ਮੰਤਰੀ ਬਰਿੰਦਰ ਗੋਇਲ ਨੇ ਪਿਛਲੇ 37 ਸਾਲਾਂ ਵਿੱਚ ਸਭ ਤੋਂ ਭਿਆਨਕ ਹੜ੍ਹਾਂ ਲਈ ਕੇਂਦਰ ਸਰਕਾਰ ਨੂੰ ਜ਼ਿੰਮੇਵਾਰ ਠਹਿਰਾ ਦਿੱਤਾ ਹੈ। ਬਿਆਸ ਦੇ ਵਿੱਚ ਪਾਣੀ ਦਾ ਪੱਧਰ ਵੱਧ ਗਿਆ ਹੈ ਜਿਸ ਕਾਰਨ ਕਪੂਰਥਲਾ, ਹੁਸ਼ਿਆਰਪੁਰ ਅਤੇ ਆਸ-ਪਾਸ ਦੇ ਇਲਾਕਿਆਂ ਵਿੱਚ ਹੜ ਦਾ ਖਤਰਾ ਹੈ। ਕਪੂਰਥਲਾ ਦੇ ਡੀਸੀ ਨੇ ਇਲਾਕੇ ਦੇ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਜਾਣ ਦੀ ਅਪੀਲ ਕੀਤੀ ਹੈ। ਇਹਦੇ ਨਾਲ ਹੀ ਸੰਗਰੂਰ ਦੇ ਵਿੱਚ ਭਾਰੀ ਮੀਂਹ ਤੋਂ ਬਾਅਦ ਪਿੰਡ ਸੰਗਤਪੁਰਾ ਦੇ ਵਿੱਚ ਘਰ ਦੀ ਛੱਤ ਡਿੱਗ ਪਈ ਜਿਸ ਵਿੱਚ ਇੱਕ ਔਰਤ ਦੀ ਮੌਤ ਹੋ ਗਈ ਹੈ। ਉਸ ਦੀ ਪਛਾਣ ਕਰਮਜੀਤ ਕੌਰ ਉਮਰ ਤਕਰੀਬਨ 60 ਸਾਲ ਵਜੋਂ ਹੋਈ ਹੈ। ਇਸ ਤੋਂ ਇਲਾਵਾ ਘਰ ਦੇ ਹੋਰ ਪਰਿਵਾਰਕ ਮੈਂਬਰ ਵੀ ਜ਼ਖਮੀ ਹੋਏ ਨੇ। ਪੰਜਾਬ ਵਿੱਚ ਲੰਗੀ ਰਾਤ ਤੋਂ ਰੁ ਮੀ ਕਰਕੇ ਹੜਾਂ ਦੀ ਹਾਲਤ ਹੋਰ ਗੰਭੀਰ ਹੋਣ ਲੱਗੀ ਹੈ ਇਸ ਸਮੇਂ ਤੱਕ ਪੰਜਾਬ ਦੇ 1000 ਤੋਂ ਵੱਧ ਪਿੰਡ ਹੜਾਂ ਦੀ ਮਾਰ ਹੇਠ ਆ ਚੁੱਕੇ ਨੇ ਤੇ 26 ਲੋਕਾਂ ਦੀ ਮੌਤ ਹੋ ਚੁੱਕੀ ਹੈ ਮੀ ਨੂੰ ਵੇਖਦੇ ਆ ਹੜ ਪ੍ਰਭਾਵਿਤ ਇਲਾਕਿਆਂ ਦੇ ਲੋਕਾਂ ਅਤੇ ਖੱਗਰ ਨੇੜਲੇ ਇਲਾਕਿਆਂ ਵਿੱਚ ਲੋਕਾਂ ਦੇ ਸਾਹ ਸੁੱਕਣੇ ਪਏ ਹੋਏ ਨੇ ਮੀ ਕਰਕੇ ਬਿਆਸ ਅਤੇ ਖੱਗਰ ਵਿੱਚ ਪਾਣੀ ਦਾ ਪੱਧਰ ਵੱਧ ਗਿਆ ਜਦਕਿ ਰਾਵੀ ਦੇ ਵਿਧਾਨ ਸਭਾ ਹਲਕਾ ਅਜਨਾਲਾ ਦੇ ਕਈ ਹੋਰ ਪਿੰਡਾਂ ਨੂੰ ਆਪਣੀ ਲਪੇਟ ਵਿੱਚ ਲੈ ਲਿਆ ਹੈ ਸੂਬਾ ਸਰਕਾਰ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਜਦੋਂ ਪੰਜਾਬ ਦਾ ਪਾਣੀ ਪਾਕਿਸਤਾਨ ਵੱਲ ਵਧੇਗਾ ਤਾਂ ਹੀ ਇੱਥੇ ਹਾਲਾਤ ਸੁਧਰ ਸਕਦੇ ਨੇ ਘੱਗਰ ਨਦੀ ਵਿੱਚ ਪਾਣੀ ਵਧਣ ਕਰਕੇ ਕਨੌਰ ਨੇੜਲੇ ਕੁਝ ਪਿੰਡਾਂ ਦੇ ਖੇਤਾਂ ਦੇ ਵਿੱਚ ਪਾਣੀ ਦਾਖਲ ਹੋ ਗਿਆ ਹੈ ਜਦ ਕਿ ਅੱਗੇ ਸਮਾਣਾ ਸ਼ਤਰਾਨਾ ਤੇ ਹੋਰ ਇਲਾਕਿਆਂ ਵਿੱਚ ਅਲਰਟ ਜਾਰੀ ਕੀਤਾ ਗਿਆ ਹੈ ਇਹਨਾਂ ਇਲਾਕਿਆਂ ਵਿੱਚ ਘੱਗਰ ਦਾ ਪਾਣੀ ਵਾਧਾ ਦੇਖ ਕੇ ਘੱਗਰ ਨੇੜਲੇ ਰਹਿਣ ਵਾਲੇ ਲੋਕਾਂ ਨੇ ਆਪੋ ਆਪਣਾ ਸਮਾਨ ਸੰਭਣਾ ਸ਼ੁਰੂ ਕਰ ਦਿੱਤਾ ਦੂਜੇ ਪਾਸੇ ਅਜਨਾਲਾ ਦੇ ਵਿਧਾਇਕ ਕੁਲਦੀਪ ਸਿੰਘ ਢਾਲੀਵਾਲ ਨੇ ਕਿਹਾ ਕਿ ਪਾਕਿਸਤਾਨ ਨਾਲ ਲੱਗਦੀ ਅੰਤਰਰਾਸ਼ਟਰੀ ਸਰਹੱਦ ਨਾਲ ਸਥਿਤ ਉਹਨਾਂ ਦੇ ਜ਼ਿਆਦਾਤਰ ਹਿੱਸੇ ਵਿੱਚ ਖੜਾ ਕਾਰਨ ਭਾਰੀ ਤਬਾਹੀ ਹੋਈ ਹੈ ਉਹਨਾਂ ਕਹਿ ਕੇ ਕੇਂਦਰ ਨੂੰ ਤੁਰੰਤ ਪੰਜਾਬ ਦੀ ਮਦਦ ਲਈ ਆਉਣਾ ਚਾਹੀਦਾ ਹੈ ਮੌਸਮ ਵਿਭਾਗ ਤੋਂ ਮਿਲੀ ਜਾਣਕਾਰੀ ਮੁਤਾਬਕ ਬਠਿੰਡਾ ਸੰਗਰੂਰ ਮਾਨਸਾ ਅਮਰਸਰ ਫਿਰੋਜ਼ਪੁਰ ਫਾਜ਼ਿਲਕਾ ਜਲੰਧਰ ਲੁਧਿਆਣਾ ਪਟਿਆਲਾ ਫਤਿਹਗੜ ਸਾਹਿਬ ਰੋਪੜ ਅਤੇ ਮਾਨਸਾ ਵਿੱਚ ਕੁਝ ਇਲਾਕਿਆਂ ਵਿੱਚ ਮੀਂਹ ਪੈਣ ਦੀ ਸੰਭਾਵਨਾ ਹੈ ਇਹਦੇ ਨਾਲ ਹੀ ਮੌਸਮ ਵਿਭਾਗ ਵੱਲੋਂ ਪਹਿਲੀ ਸਤੰਬਰ ਨੂੰ ਵੀ ਮੀਂਹ ਦੀ ਪੇਸ਼ੀਨਗੋਈ ਕੀਤੀ ਗਈ ਹੈ ਜ਼ਿਕਰ ਹੋਗਾ ਕਿ ਸਵੇਰੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕੇਂਦਰ ਸਰਕਾਰ ਨੂੰ ਚਿੱਠੀ ਲਿਖੀ ਹੈ ਤੇ ਉਨ੍ਹਾਂ ਕਿਹਾ ਹੈ ਕਿ ਜਿੰਨੀ ਵੀ ਬਕਾਇਆ ਰਾਸ਼ੀ ਕੇਂਦਰ ਦੇ ਕੋਲ ਆ ਪੰਜਾਬ ਦੀ ਉਸ ਨੂੰ ਜਾਰੀ ਕੀਤਾ ਜਾਵੇ ਪਰ ਹੜ੍ਹਾਂ ਦੇ ਨਾਲ ਭਾਰੀ ਨੁਕਸਾਨ ਹੋਇਆ ਹੈ ਤੇ ਹੁਣ ਲੋਕ ਗਰਦੌਰੀਆਂ ਦੀ ਮੰਗ ਕਰ ਰਹੇ ਨੇ ਤੇ ਮੁਆਵਜ਼ੇ ਦੀ ਮੰਗ ਵਾਧਦੀ ਹੋਈ ਨਜ਼ਰ ਆ ਰਹੀ ਹੈ ਹੁਣ ਦੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਇਹਨਾਂ ਹੜ੍ਹਾਂ ਦੇ ਹਾਲਾਤਾਂ ਚੋਂ ਕਿਵੇਂ ਉੱਭਰਦਾ ਹੈ ਆਵਾਜ਼ੀ ਪਾਰਟੀ ਦੇ ਸੂਬਾ ਪ੍ਰਧਾਨ ਅਤੇ ਕੈਬਨਟ ਮੰਤਰੀ ਅਮਨ अरोड़ा ਜਨਾਲਾ ਹਲਕੇ ਵਿੱਚ ਹੜ੍ਹ ਪੀੜਤਾਂ ਲਈ ਚੱਲ ਰਹੇ ਰਾਹਤ ਕਾਰਜਾਂ ਦਾ ਜਾਇਜ਼ਾ ਲੈਣ ਲਈ ਪਹੁੰਚੇ ਕੈਬਨਟ ਮੰਤਰੀ ਹਲਕੇ ਦੇ ਵਿੱਚ ਹੜ੍ਹਾਂ ਨਾਲ ਹੋਏ ਨੁਕਸਾਨ ਨੂੰ ਵੇਖ ਕੇ ਭਾਵੁਕ ਹੋ ਗਏ ਅਮਨ अरोड़ा ਨੇ ਕਿਹਾ ਕਿ ਕੁਦਰਤ ਨੇ ਜੋ ਨੁਕਸਾਨ ਇਸ ਵਾਰ ਕਰ ਦਿੱਤਾ ਹੈ ਉਹ ਬਹੁਤ ਵੱਡਾ ਹੈ ਤੇ ਉਸ ਨੂੰ ਭਰਨਾ ਔਖਾ ਹੈ ਉਹਨਾਂ ਭਰੋਸਾ ਦਿੰਦਾ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਹੇਠ ਪੰਜਾਬ ਸਰਕਾਰ ਲੋਕਾਂ ਦੇ ਨਾਲ ਖੜੀ ਹੈ ਪੰਜਾਬ ਪਿਛਲੇ ਕਈ ਦਿਨਾਂ ਤੋਂ ਬਾਰਿਸ਼ਾਂ ਦੀ ਔਰ ਹੜ੍ਹਾਂ ਦੀ ਮਾਰ ਝੱਲ ਰਿਹਾ ਹੈ ਇਦੇ ਵਿੱਚ ਕੋਈ ਦੋਰ ਆਇਆ ਨਹੀਂ ਕਿ ਇਸ ਵਾਰ ਮੀਂਹ ਨੇ ਜਿਹੜੇ ਉਹ ਵੀ ਰਿਕਾਰਡ ਤੋੜ ਪਏ ਨੇ ਪਰ ਉਸ ਤੋਂ ਵੀ ਵੱਡੀ ਮਾਰ ਜਿਹੜੇ ਪਹਾੜੀ ਇਲਾਕਿਆਂ ਦੇ ਵਿੱਚ ਜੋ ਫਲੈਸ਼ ਫਲੱਡਸ ਹੋਏ ਨੇ ਬੱਦਲ ਫਟਣ ਵਜਿ ਦੀ ਵਜ੍ਹਾ ਕਰਕੇ ਜਿਹੜਾ ਨੁਕਸਾਨ ਹੋ ਰਿਹਾ ਹੈ ਉਹ ਅੱਜ ਤੱਕ ਸ਼ਾਇਦ ਨਾ ਕਿਸੇ ਨੇ ਦੇਖਿਆ ਸੀ ਨਾ ਸੋਚਿਆ ਸੀ ਤੇ ਨਾ ਹੀ ਇੰਨੇ ਵੱਡੇ ਨੁਕਸਾਨ ਦਾ ਅੰਦਾਜ਼ਾ ਸੀਗਾ ਤੇ ਇਹਨਾਂ ਹਾਲਾਤਾਂ ਨੂੰ ਨਿਪਟਣ ਦੇ ਲਈ ਇਹਨਾਂ ਦੇ ਨਾਲ ਨਜਿੱਠਣ ਦੇ ਲਈ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਭਵੰਤਮਾਨ ਸਰਕਾਰ ਪਹਿਲੇ ਦਿਨ ਤੋਂ ਪੱਬਾਂ ਪਾਰ ਹੈ ਮੁੱਖ ਮੰਤਰੀ ਸਾਹਿਬ ਖੁਦ ਆਪ ਸਾਡੇ ਸਾਰੇ ਕੈਬਨਿਟ ਦੇ ਸਾਥੀ ਉਹ ਸਾਡੇ ਸਾਰੇ ਐਮ ਐਲ ਏ ਸਾਰੀ ਆਰਗੇਨਾਈਜੇਸ਼ਨ ਸਾਰੀ ਸਿਵਲ ਔਰ ਪੁਲਿਸ ਐਡਮਿਨਿਸਟ੍ਰੇਸ਼ਨ ਜਿਹੜੀ ਉਹ ਪੱਬਾਂ ਪਾਰ ਹੋ ਕੇ ਲੋਕਾਂ ਦੇ ਬਚਾਅ ਕਾਰਜਾਂ ਦੇ ਵਿੱਚ ਜੁੜੀ ਹੋਈ ਹੈ ਔਰ ਮੈਂ ਸਮਝਦਾ ਕਿ ਟਾਈਮਲੀ ਇਹ ਸਾਰਾ ਕਾਸੇ ਦੇ ਉੱਪਰ ਕਾਰਵਾਈ ਸ਼ੁਰੂ ਹੋ ਗਈ ਤਾਂ ਹੀ ਅੱਜ ਕੁਝ ਹੱਦ ਤੱਕ ਜੋ ਬਚਤ ਹੈ ਉਹ ਨਜ਼ਰ ਆ ਰਹੀ ਹੈ ਪਰ ਇਹਦੇ ਨਾਲ ਨਾਲ ਅੱਜ ਜੋ ਇੱਕ ਵੱਡਾ ਇਸ਼ੂ ਜਿਹਦੇ ਲਈ ਤੁਹਾਡੇ ਰੂਬਰੂ ਹੋ ਰਹੇ ਆ ਸਾਥੀਓ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਇੱਕ ਇਹੋ ਜੀ ਸਿਚੁਏਸ਼ਨ ਦੇ ਵਿੱਚ ਹੈ ਕਿ ਜਿੱਥੇ ਜਦੋਂ ਵੀ ਕੋਈ ਵਿਪਤਾ ਪਈ ਹੈ ਤਾਂ ਪੰਜਾਬ ਨੇ ਚਾਹੇ ਉਹ ਪਾਰਟੀਸ਼ਨ ਦਾ ਸਮਾਂ ਸੀਗਾ ਤੇ ਚਾਹੇ ਕਾਲਾ ਦੌਰ ਅਤਵਾਦ ਦਾ ਸੀਗਾ ਤੇ ਚਾਹੇ ਜੋ ਜੋ ਗੌਂਡੀ ਰਾਜਨੂ ਰਹਿਤਾ ਦਿੱਤੀਆਂ ਗਿਆ ਉਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਪੰਜਾਬ ਨੇ ਹਮੇਸ਼ਾ ਅੱਗੇ ਹੋ ਕੇ ਦੇਸ਼ ਦੀ ਲੜਾਈ ਲੜੀ ਹੈ ਪਰ ਅੱਜ ਜਦ ਪੰਜਾਬ ਦੇ ਉੱਪਰ ਇਹ ਇੱਕ ਕੁਦਰਤੀ ਆਫਤ ਹੜ੍ਹਾਂ ਦੀ ਪਈ ਹੈ ਤੇ ਕੇਂਦਰ ਸਰਕਾਰ ਔਰ ਬੀਜੇਪੀ ਕਿਸ ਤਰੀਕੇ ਦੇ ਨਾਲ ਮੂੰਹ ਮੋੜੀ ਖੜੀ ਹੈ ਕਿਸ ਤਰੀਕੇ ਦੇ ਨਾਲ ਮਤਰੀ ਮਾਂ ਵਾਲਾ سلوਕ ਕਰ ਰਹੀ ਹੈ ਉਹ ਅੱਜ ਜਗ ਜ਼ਾਹਰ ਹੈ ਪਿਛਲੇ ਕੁਝ ਸਮੇਂ ਦੇ ਵਿੱਚ ਹੀ ਤਕਰੀਬਨ 16 17 ਤੋਂ ਮੰਨ ਕੇ ਚੱਲੀ 2017 ਤੋਂ ਤੇ ਜਦੋਂ ਦਾ GST ਰਜਿਮ ਆਇਆ ਹੈ ਉਸ ਸਮੇਂ ਤੋਂ ਬਾਅਦ ਅੱਜ ਤਕਰੀਬਨ ਜੋ 5 ਸਾਲ ਕੰਪਨਸੇਸ਼ਨ ਵੀ ਉਸ ਸਮੇਂ ਮਿਲਿਆ ਪਰ ਉਸ ਤੋਂ ਬਾਅਦ ਵੀ ਜੇ ਹਿਸਾਬ ਲਗਾਈਏ ਤੇ 50 ਹਜ਼ਾਰ ਕਰੋੜ ਦੇ ਕਰੀਬ ਦਾ ਨੁਕਸਾਨ ਤਾਂ ਸਿਰਫ ਔਰ ਸਿਰਫ ਪੰਜਾਬ ਦਾ ਜੀਐਸਟੀ ਰਜਿਮ ਜਿਹੜਾ ਜੀਐਸਟੀ ਟੈਕਸੇਸ਼ਨ ਸਿਸਟਮ ਲੱਗੂ ਹੈ तकरीबन 50000 ਕਰੋੜ ਦਾ ਨੁਕਸਾਨ ਹੈ ਜਿਹੜਾ ਉਹ ਪਕਲੇ ਪੰਜਾਬ ਦਾ ਇਸ ਸਮੇਂ ਦੌਰਾਨ ਹੋ ਚੁੱਕਿਆ ਹੈ ਪੰਜਾਬ ਨੂੰ ਹੜ੍ਹਾਂ ਕਾਰਨ ਆਈਆਂ ਮੁਸ਼ਕਲਾਂ ਦਾ ਜ਼ਿਕਰ ਕਰਦੇ ਹੋਏ ਸੀਐਮ ਭਗਵੰਤ ਮਾਨ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਚਿੱਠੀ ਲਿਖ ਕੇ ਪੰਜਾਬ ਦਾ ਕੇਂਦਰ ਸਰਕਾਰ ਵੱਲ ਬਕਾਇਆ 60000 ਕਰੋੜ ਰੁਪਏ ਜਾਰੀ ਕਰਨ ਦੀ ਅਪੀਲ ਕੀਤੀ ਹੈ ਇਸ ਤੇ ਆਮ ਆਦਮੀ ਪਾਰਟੀ ਦੇ ਬੁਲਾਰੇ ਬਲਤੇਜ ਪੰਨੂ ਨੇ ਕਿਹਾ ਹੈ ਕਿ ਕੇਂਦਰ ਕੋਲ ਪਈ ਇਹ ਰਕਮ ਪੰਜਾਬ ਦੇ ਹੱਕ ਦਾ ਪੈਸਾ ਹੈ ਤੇ ਮੌਜੂਦਾ ਚੁਣੌਤੀਪੂਰਨ ਹਾਲਾਤਾਂ ਦੇ ਵਿੱਚ ਪੰਜਾਬ ਦੀ ਵੱਡੀ ਜ਼ਰੂਰਤ ਹੈ ਕੁਦਰਤੀ ਕਰੋਪੀ ਦਾ ਸਾਹਮਣਾ ਕਰਦੇ ਪੰਜਾਬ ਦੇ ਲਈ ਰਾਹਤ ਪੈਕੇਜ ਦਾ ਦੂਰ ਦੀ ਗੱਲ ਹੈ ਪ੍ਰਧਾਨ ਮੰਤਰੀ ਮੋਦੀ ਹੁਣ ਤੱਕ ਇੱਕ ਬਿਆਨ ਜਾਂ ਟਵੀਟ ਤੱਕ ਨਹੀਂ ਕਰ ਸਕੇ ਪੰਜਾਬ ਇਸ ਵੇਲੇ ਕੁਦਰਤੀ ਦੀ ਕ੍ਰੋਪੀ ਦਾ ਸ਼ਿਕਾਰ ਹੈ ਔਰ ਪੰਜਾਬ ਦੇ 7 ਜ਼ਿਲ੍ਹੇ ਬਹੁਤ ਬੁਰੇ ਤਰੀਕੇ ਦੇ ਨਾਲ ਹੜ੍ਹਾਂ ਦੀ ਲਪੇਟ ਦੇ ਵਿੱਚ ਨੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਹੁਰਾ ਨੇ ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਚਿੱਠੀ ਲਿਖੀ ਹੈ ਅੱਜ ਇਸ ਚਿੱਠੀ ਦੇ ਵਿੱਚ ਉਹਨਾਂ ਨੇ ਇਹ ਕਿਹਾ ਕਿ ਜਿਹੜਾ ਪੰਜਾਬ ਦਾ 60000 ਕਰੋੜ ਰੁਪਈਆ ਕੇਂਦਰ ਵੱਲ ਬਕਾਇਆ ਉਹ ਕੇਂਦਰ ਤੁਰੰਤ ਜਾਰੀ ਕਰੇ ਔਰ ਉਹ ਚੇਂਜਸ ਕਰੇ ਤਾਂ ਕਿ ਅਸੀਂ ਪਰ 1 ਏਕੜ 50000 ਰੁਪਇਆ ਕਿਸਾਨਾਂ ਨੂੰ ਦੇ ਸਕੀਏ ਮੁੱਖ ਮੰਤਰੀ ਸਾਹਿਬ ਨੇ ਪ੍ਰਧਾਨ ਮੰਤਰੀ ਹਰਤੋ ਇਹ ਮੰਗ ਇਸ ਕਰਕੇ ਕੀਤੀ ਆ ਕਿ 60000 ਕਰੋੜ ਰੁਪਇਆ ਪੰਜਾਬ ਦਾ ਬਕਾਇਆ ਪਿਆ ਕੇਂਦਰ ਦੇ ਵੱਲ ਉਹ ਜੇ ਮਿਲ ਜਾਂਦਾ ਤੇ ਪੰਜਾਬ ਇਸ ਮੁਸ਼ਕਲ ਦੀ ਘੜੀ ਦੇ ਵਿੱਚ ਆਪਣੇ ਲੋਕਾਂ ਦੇ ਨਾਲ ਖੜ ਸਕਦਾ ਕਿਸਾਨਾਂ ਦੇ ਨਾਲ ਖੜ ਸਕਦਾ ਕਿਉਂਕਿ 3 ਲੱਖ ਏਕੜ ਫਸਲ ਇਸ ਵੇਲੇ ਤਬਾਹੀ ਦੇ ਕੰਡੇ ਦੇ ਉੱਤੇ ਆ ਔਰ ਕੇਂਦਰ ਦੀ ਸਰਕਾਰ ਨੂੰ ਤੁਰੰਤ ਇਹ ਫੰਡ ਜਾਰੀ ਕਰਨਾ ਚਾਹੀਦਾ ਪਰ ਵੱਧ ਕਿਸਮਤੀ ਦੀ ਗੱਲ ਹੈ ਕਿ ਅਜੇ ਤੱਕ ਪ੍ਰਧਾਨ ਮੰਤਰੀ ਹੋਰਾਂ ਦੇ ਵੱਲੋਂ ਇੱਕ ਟਵੀਟ ਤੱਕ ਵੀ ਪੰਜਾਬ ਦੇ ਇਹਨਾਂ ਹੜ੍ਹਾਂ ਦੇਤੇ ਨਹੀਂ ਕੀਤਾ ਗਿਆ। ਆਲਾਈयंस ਦੀ ਵੋਟਰ ਅਧਿਕਾਰ ਯਾਤਰਾ ਸੋਮਵਾਰ ਨੂੰ ਬਿਹਾਰ ਦੀ ਰਾਜਧਾਨੀ ਪਟਨਾ ਦੇ ਵਿੱਚ ਸਮਾਪਤ ਹੋਣ ਜਾ ਰਹੀ ਹੈ। ਇਸ ਯਾਤਰਾ 'ਚ ਦੇਸ਼ ਭਰ ਦੇ ਗੱਠਜੋੜ ਦੇ ਆਗੂ ਇਕਜੁੱਟ ਹੋ ਕੇ ਲੋਕਤੰਤਰ ਤੇ ਵੋਟਰ ਅਧਿਕਾਰਾਂ ਦੀ ਰੱਖਿਆ ਦਾ ਅਹਦ ਲੈਣਗੇ ਸਬੰਧੀ ਪਟਨਾ ਪਹੁੰਚੇ। ਕਾਂਗਰਸ ਦੇ ਰਾਜ ਸਭਾ ਮੈਂਬਰ ਰਣਦੀਪ ਸਿੰਘ ਸੁਰਜੀਵਾਲਾ ਨੇ ਕਿਹਾ ਕਿ ਯਾਤਰਾ ਹੁਣ ਇੱਕ ਜਨ ਅੰਦੋਲਨ ਦਾ ਰੂਪ ਲੈ ਚੁੱਕੀ ਹੈ। ਵੋਟਰ ਅਧਿਕਾਰ ਯਾਤਰਾ 25 ਜ਼ਿਲ੍ਹਿਆਂ ਦੇ 110 ਤੋਂ ਵੱਧ ਵਿਧਾਨ ਸਭਾ ਹਲਕਿਆਂ ਵਿੱਚੋਂ ਲੰਗੀ ਅਤੇ 1300 ਕਿਲੋਮੀਟਰ ਤੋਂ ਵੱਧ ਦੀ ਦੂਰੀ ਤੈਅ ਕੀਤੀ। ਇਸ ਯਾਤਰਾ ਦੇ ਦੌਰਾਨ ਰਾਹੁਲ ਗਾਂਧੀ ਅਤੇ ਹੋਰਨਾ ਆਗੂਆਂ ਨੇ ਭਾਜਪਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਚੋਣ ਕਮਿਸ਼ਨ ਤੇ ਤਿੱਖੇ ਹਮਲੇ ਕੀਤੇ। ਰਾਹੁਲ ਗਾਂਧੀ ਅੱਜ ਪਟਨਾ ਵਿੱਚ ਤੇਜਸਵੀ ਯਾਦਵ ਅਤੇ ਮਹਾ ਗਠਬੰਧਨ ਦੇ ਆਗੂਆਂ ਨਾਲ ਮਾਰਚ ਕਰਕੇ ਵੋਟਰ ਅਧਿਕਾਰ ਯਾਤਰਾ ਦੀ ਸਮਾਪਤੀ ਕਰਨਗੇ। ਕਾਂਗਰਸ ਦੇ ਰਾਜ ਸਭਾ ਮੈਂਬਰ ਰਣਦੀਪ ਸਿੰਘ ਸੁਰਜੀਵਾਲਾ ਨੇ ਕਿਹਾ ਹੈ ਕਿ ਯਾਤਰਾ ਹੁਣ ਇੱਕ ਜਨ ਅੰਦੋਲਨ ਦਾ ਰੂਪ ਲੈ ਚੁੱਕੀ ਹੈ। ਰਣਦੀਪ ਸੁਰਜੀਵਾਲਾ ਨੇ ਦੋਸ਼ ਲਗਾਇਆ ਕਿ ਵੋਟਰ ਅਧਿਕਾਰ ਖੋਣਾ, ਰਾਸ਼ਨ, ਸਿਹਤ, ਸਿੱਖਿਆ ਤੇ Dalit ਆਦੀਵਾਸੀ ਅਧਿਕਾਰਾਂ 'ਤੇ ਹਮਲੇ ਦੀ ਸ਼ੁਰੂਆਤ ਹੈ। ਇਸ ਯਾਤਰਾ ਦਾ ਉਦੇਸ਼ ਇਹਨਾਂ ਕੋਸ਼ਿਸ਼ਾਂ ਨੂੰ ਰੋਕਣਾ ਅਤੇ ਲੋਕਤੰਤਰ ਨੂੰ ਬਚਾਉਣਾ ਹੈ। ਸਾਨੂੰ ਜਨਤਾ ਦਾ ਸਮਰਥਨ ਮਿਲ ਰਿਹਾ ਹੈ ਤੇ ਅਸੀਂ ਕਿਸੇ ਵੀ ਕੀਮਤ 'ਤੇ ਲੋਕਾਂ ਦੇ ਅਧਿਕਾਰਾਂ ਨੂੰ ਖੋਣ ਨਹੀਂ ਦੇਵਾਂਗੇ। ਵੋਟ ਅਧਿਕਾਰ ਯਾਤਰਾ ਇੱਕ ਨਈਂ ਕ੍ਰਾਂਤੀ ਵਿੱਚ ਤਬਦੀਲ ਹੋ ਚੁੱਕੀ ਹੈ। ਇੱਕ ਸਮਾਂ ਥਾ जब महात्मा गांधी के नेतृत्व में इस देश में एक बलबला आया और स्वतंत्रता संग्राम के इस युग ने अंग्रेज को जड़ से उखाड़कर फेंक दिया एक और समय था जब शहीद भगत सिंह सुखदेव और राजगुरु ने बहरी और गूंगी सरकार के कान खोलने के लिए उन्होंने असेंबली के अंदर वो सब किया जिसकी गूंज से वो सरकार जो प्रजातंत्र का और देश की आवाज का दमन कर रही थी वो आवाज अंग्रेज के कान खुल गए वोटर अधिकार यात्रा राहुल गांधी जी के नेतृत्व में तेजस्वी यादव जी के सहयोग से आज वही कर रही है ये एक नया बलबला है एक नई क्रांति की शुरुआत है और इस देश में वो ताकतें जिनकी सरगना भाजपा है जिसके सरगना प्रधानमंत्री मोदी जी हैं जो आज प्रजातंत्र को बुलडोजर के नीचे कुचलकर एक व्यक्ति एक वोट के सिद्धांत को खत्म कर रहे हैं ये वोट छीनना एक शुरुआत है उसके बाद राशन छीनना स्वास्थ्य का अधिकार छीनना शिक्षा छीनना काम का अधिकार छीनना दलितों और आदिवासियों और पिछड़ों के अधिकार छीनना ये छीनने की एक शुरुआत पर यहीं पूर्ण विराम लगाने के लिए ये वोटर अधिकार यात्रा है और आप ये पाएंगे कि कल के शंखनाद के बाद यह आंदोलन अब पूरे देश में जाएगा ਵੋਟਰ ਅਧਿਕਾਰ ਯਾਤਰਾ ਤੇ ਕਾਂਗਰਸੀ ਆਗੂ ਰੰਦੀਪ ਸੁਰਜੀਵਾਲਾ ਨੇ ਕਿਹਾ ਹੈ ਕਿ ਵੋਟਰ ਅਧਿਕਾਰ ਯਾਤਰਾ ਹੁਣ ਇੱਕ ਨਵੀਂ ਕ੍ਰਾਂਤੀ ਵਿੱਚ ਬਦਲ ਗਈ ਹੈ ਇੱਕ ਸਮਾਂ ਸੀ ਜਦੋਂ ਮਹਾਤਮਾ ਗਾਂਧੀ ਦੀ ਅਗਵਾਈ ਵਿੱਚ ਦੇਸ਼ ਵਿੱਚ ਤੇਜ਼ੀ ਆਈ ਸੀ ਆਜ਼ਾਦੀ ਸੰਗਰਾਮ ਦੇ ਉਸ ਯੁੱਗ ਨੇ ਅੰਗਰੇਜ਼ਾਂ ਨੂੰ ਉਖਾੜ ਦਿੱਤਾ ਸੀ ਵੋਟਰ ਅਧਿਕਾਰ ਯਾਤਰਾ ਰਾਹੁਲ ਗਾਂਧੀ ਦੀ ਅਗਵਾਈ ਅਤੇ ਤੇਜਸਵੀ ਯਾਦਵ ਦੇ ਸਮਰਥਨ ਹੇਠ ਵੀ ਇਹਹੀ ਕਰ ਰਹੀ ਹੈ ਇੱਕ ਨਵੀਂ ਕ੍ਰਾਂਤੀ ਦੀ ਸ਼ੁਰੂਆਤ ਹੈ ਪੰਜਾਬ ਦੇ 8 ਤੋਂ 9 ਜ਼ਿਲ੍ਹੇ ਤੇ ਸੈਂਕੜੇ ਪਿੰਡ ਹੜ੍ਹਾਂ ਤੋਂ ਪ੍ਰਭਾਵਿਤ ਨੇ ਜਿੱਥੇ ਲੋਕ ਖਾਣ ਪੀਣ ਦੀਆਂ ਵਸਤਾਂ ਲਈ ਵੀ ਜੂਝ ਰਹੇ ਨੇ ਇਸੇ ਦੌਰਾਨ ਬਹੁਤ ਸਾਰੀਆਂ ਸੰਸਥਾਵਾਂ ਤੇ ਆਮ ਲੋਕ ਪੀੜਤਾਂ ਦੀ ਮਦਦ ਲਈ ਅੱਗੇ ਆਏ ਨੇ ਇਸ ਦੁੱਖ ਦੀ ਘੜੀ ਦੇ ਵਿੱਚ ਪੰਜਾਬੀ ਅਦਾਕਾਰ ਗੱਗੂ ਗਿੱਲ ਨੇ ਲੋਕਾਂ ਨੂੰ ਹੜ੍ਹ ਪੀੜਤਾਂ ਦਾ ਸਾਥ ਦੇਣ ਦੀ ਅਪੀਲ ਕੀਤੀ ਹੈ ਉਹਨਾਂ ਕਹਿੰਦੇ ਕਿ ਸਾਡਾ ਸਾਰਿਆਂ ਦਾ ਫਰਜ਼ ਹੈ ਕਿ ਅਸੀਂ ਆਪਣਿਆਂ ਦੇ ਨਾਲ ਖੜੀਏ ਬਹੁਤ ਸਤਿਕਾਰਯੋਗ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਮੈਂ ਤੁਹਾਡਾ ਆਪਣਾ ਗੱਗੂ ਗਿੱਲ ਪਿਆਰੇ ਦੋਸਤੋ ਅੱਜ ਇੱਕ ਬੇਨਤੀ ਕਰਨ ਲਈ ਤੁਹਾਡੇ ਸਾਹਮਣੇ ਆਇਆ ਹਾਂ ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ ਪੰਜਾਬ ਦੇ ਤਕਰੀਬਨ 8 ਜ਼ਿਲ੍ਹੇ ਪਾਣੀ ਪਾਣੀ ਹੋਇਆ ਪਿਆ ਖੜਾ ਦੇ ਵਿੱਚ ਕਿਰਿਆ ਹੋਇਆ ਪੰਜਾਬ ਸਾਡੀਆਂ ਭੈਣਾਂ ਸਾਡੇ ਭਰਾ ਸਾਡੇ ਬਜ਼ੁਰਗ ਤੇ ਸਾਡੇ ਬੱਚੇ ਛੱਤਾਂ ਤੇ ਭੁੱਖਣ ਪਾਣੀ ਬੈਠੇ ਨੇ ਉਹਨਾਂ ਕੋਲ ਪੀਣ ਨੂੰ ਪਾਣੀ ਵੀ ਹੈ ਨਹੀਂ ਖਾਣ ਨੂੰ ਕੁਝ ਵੀ ਨਹੀਂ ਜਾਨਵਰਾਂ ਵਾਸਤੇ ਚਾਰਾ ਖੇਲ ਬੱਚਿਆਂ ਲਈ ਦੁੱਧ ਹੈ ਕੁਝ ਲੋਕ ਕੋਸ਼ਿਸ਼ ਕਰ ਰਹੇ ਨੇ ਬਹੁਤ ਸਾਰੀਆਂ ਸੰਸਥਾਵਾਂ ਬਹੁਤ ਕੋਸ਼ਿਸ਼ ਕਰ ਰਹੀਆਂ ਨੇ ਲੇਕਿਨ ਇਹ ਕਾਫੀ ਨਹੀਂ ਆਪਣਾ ਸਾਰਿਆਂ ਦਾ ਫਰਜ਼ ਹੈ ਕਿ ਆਪਣੇ ਆਨ ਨਾਲ ਖੜੀ ਜਾਈਏ ਆਓ ਸਾਰੇ ਰਲ ਮਿਲ ਕੇ ਇਸ ਮੁਸੀਬਤ ਦੀ ਘੜੀ ਵਿੱਚ ਉਹਨਾਂ ਦਾ ਸਾਥ ਦੇਈਏ ਮੈਂ ਇਹ ਨਹੀਂ ਕਹਿੰਦਾ ਕਿ ਲੱਖਾਂ ਰੁਪਏ ਲਾ ਦੇ पता करो कि किस तरह उन्होंने तक की चीज की जरूरत है पहुँचाई जा सकती है वो सारिया चीजा और रसद किसी तो पुछ के किसी संस्था न मिल के ओ तक पहुँचाई जाए जिने जो भी हो बेशक कोई हजार कोई पांच सौ कोई सौ जिन्हें जोगा कोई है उन्नी मदद करे असी भी कोशिश कर रहे बहुत सारे सज्जन लगे हुए ने उधर होर भी कोशिश करा ਪੰਜਾਬ ਨੇ ਹਮੇਸ਼ਾ ਵੱਡੀਆਂ-ਵੱਡੀਆਂ ਜੰਗਾਂ ਜਿੱਤੀਆਂ ਇਹ ਵੀ ਜਿੱਤ ਲੈਣਾ ਜਿਹੜੇ ਹੜੱਚ ਕਿਰੇ ਹੋਏ ਨੇ ਉਹਨਾਂ ਲਈ ਮੈਂ ਇਹੋ ਕਹਿਣਾ ਚਾਹਣਾ ਜਦ ਵੀ ਮਨ ਉਦਾਸ ਹੋਵੇ ਤੋ ਕਲਗੀਧਰ ਪਾਤਸ਼ਾਹ ਵਰ ਧਿਆਨ ਕਰ ਲਿਆ ਕਰੋ ਸਭ ਕੁਝ ਵਾਰਤਾ ਸੀ ਉਹਨਾਂ ਲਈ ਕੁਝ ਵੀ ਨਹੀਂ ਰਿਆ ਸੀ ਕੋਲੇ ਚਾਰੇ ਸੈਬਜ਼ਾ ਦੇ ਪੰਜ ਪਿਆਰੇ ਪਿਆਰੇ ਸਿੱਖ ਸਰਬ ਸੰਸਵਾਰ ਕੇ ਫਿਰ ਵਿਚਰਦੀ ਕਲਾ ਚ ਰਹੇ ਸੀ ਤੁਸੀਂ ਚੜਦੀ ਕਲਾ ਚ ਰਹ ਰਹੇ ਹੋ ਤੁਹਾਡੇ ਆਪਣੇ ਤੁਹਾਡੇ ਪਿਆਰੇ ਤੁਹਾਡੇ ਤੱਕ ਜ਼ਰੂਰ ਪਹੁੰਚਣਗੇ ਉਸ ਮਾਲਕ ਤੇ ਭਰੋਸਾ ਰੱਖੋ ਤੇ ਆਪਾਂ ਇਹ ਜੰਗ ਜਿੱਤ ਕੇ ਰਹਾਂਗੇ ਲੰਘੇ ਦਿਨ ਤੋਂ ਘੱਗਰ ਨਦੀ ਦੇ ਵਿੱਚ ਪਾਣੀ ਦਾ ਪੱਧਰ ਵਧਣ ਕਰਕੇ ਮੁਹਾਲੀ, ਪਟਿਆਲਾ, ਸੰਗਰੂਰ ਤੇ ਮਾਨਸਾ ਚ ਲੋਕ ਸਹਿਮੇ ਹੋਏ ਨੇ ਇਹਨਾਂ ਚਾਰੇ ਜ਼ਿਲ੍ਹਿਆਂ ਚ ਸਥਾਨਕ ਪ੍ਰਸ਼ਾਸਨ ਵੱਲੋਂ ਘੱਗਰ ਨਦੀ ਤੇ ਹਰ ਸਮੇਂ ਨਜ਼ਰ ਰੱਖੀ ਜਾ ਰਹੀ ਹੈ ਤੇ ਇਸ ਦੇ ਨਾਲ ਹੀ ਵਕਫ ਵਕਫ ਥਾਵਾਂ ਤੇ ਲੋੜਿੰਦੀ ਸਫਾਈ ਵੀ ਕੀਤੀ ਜਾ ਰਹੀ ਹੈ ਇਸ ਦੌਰਾਨ ਪਟਿਆਲਾ ਦੀ ਡੀਸੀ ਪ੍ਰੀਤੀ ਯਾਦਵ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਕੋਈ ਖਤਰੇ ਵਾਲੀ ਗੱਲ ਨਹੀਂ ਹੈ ਸਾਡੀਆਂ ਟੀਮਾਂ ਪੂਰੀ ਤਰ੍ਹਾਂ ਚੌਕਸ ਨੇ ਤੇ ਕਿਸੇ ਵੀ ਹੰਗਾਮੀ ਸਥਿਤੀ ਨਾਲ ਨਜਿੱਠਣ ਲਈ ਪੂਰੀ ਤਰ੍ਹਾਂ ਤਿਆਰ ਨੇ ਲੋਕ ਕਬਰਾ ਹਾਟ ਦੇ ਵਿੱਚ ਨਾ ਆਉਣ ਪੰਜਾਬ ਦੇ ਸਮਾਣਾ ਇਲਾਕੇ ਵਿੱਚ ਸਵੇਰ ਤੋਂ ਹੋ ਰਹੀ ਲਗਾਤਾਰ بارش ਕਾਰਨ ਘੱਗਰ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵੱਧ ਗਿਆ ਜਿਸ ਕਰਕੇ ਉਪ ਮੰਡਲ ਦੇ ਪਿੰਡ ਸਫਰਹੀੜੀ, ਛੰਨਾ, ਰਤਨਹੀੜੀ ਸਮੇਤ ਕਈ ਪਿੰਡਾਂ ਦੇ ਖੇਤਾਂ ਵਿੱਚ ਘੱਗਰ ਦਾ ਪਾਣੀ ਦਾਖਲ ਹੋ ਗਿਆ। ਇਸ ਨਾਲ ਝੋਨੇ ਦੀ ਫਸਲ ਬੁਰੀ ਤਰ੍ਹਾਂ ਪ੍ਰਭਾਵਿਤ ਹੋਈ ਹੈ। ਹਰਿਆਣਾ ਦੇ ਕੈਥਲ ਜ਼ਿਲ੍ਹੇ ਦੇ ਪਿੰਡਾਂ ਰੱਤਾਖੇੜਾ ਅਤੇ ਹੋਰ ਪਿੰਡਾਂ ਵਿੱਚ ਵੀ ਪਾਣੀ ਵਗਣ ਨਾਲ ਕਿਸਾਨਾਂ ਨੂੰ ਨੁਕਸਾਨ ਹੋਇਆ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਜੇ ਪਾਣੀ ਦਾ ਪੱਧਰ ਇਸੇ ਤਰ੍ਹਾਂ ਵੱਧਦਾ ਰਿਹਾ ਤਾਂ ਸਮਾਣਾ ਅਤੇ ਛਤਰਾਣਾ ਹਲਕੇ ਦੇ ਘੱਟੋ ਘੱਟ 20 ਪਿੰਡਾਂ ਦੀ ਫਸਲ ਤਬਾਹ ਹੋ ਸਕਦੀ ਹੈ। ਇਸ ਦੌਰਾਨ ਪਟਿਆਲਾ ਦੀ ਡੀਸੀ ਪ੍ਰੀਤੀ ਜਾਦਵ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਕੋਈ ਵੀ ਖਤਰੇ ਵਾਲੀ ਗੱਲ ਨਹੀਂ ਹੈ ਸਾਡੀਆਂ ਟੀਮਾਂ ਪੂਰੀ ਤਰ੍ਹਾਂ ਚੌਕਸ ਨੇ ਤੇ ਕਿਸੇ ਵੀ ਹੰਗਾਮੀ ਸਥਿਤੀ ਨਾਲ ਨਜਿੱਠਣ ਲਈ ਪੂਰੀ ਤਿਆਰੀ ਹੈ ਲੋਕ ਕਬਰਹਾਟ ਦੇ ਵਿੱਚ ਨਾ ਆਉਣ ਸਾਰੇ ਪਟਿਆਲਾ ਵਾਸੀਆਂ ਨੂੰ ਮੇਰੀ ਬੇਨਤੀ ਵੀ ਹੈਗੀ ਇੱਕ ਅਪੀਲ ਵੀ ਹੈਗੀ ਜਿਵੇਂ ਕਿ ਮੌਸਮ ਵੀ ਦੇਖ ਰਹੇ ਹੋ ਔਰ ਨਦੀਆਂ ਤੇ ਵੀ ਪਾਣੀ ਥੋੜਾ ਚੜ੍ਹਾ ਹੋਇਆ ਆਏਗਾ ਤਾਂ ਇਸ ਕਰਕੇ ਜਿੱਥੇ ਵੀ ਤੁਹਾਨੂੰ ਕੁਝ ਲੱਗਦਾ ਹੈਗਾ ਕੰਡਿਆਂ ਤੇ ਜਾਂ ਪਾਣੀ ਦੀ ਕੋਈ ਵਾਟਰ ਬਾਡੀਜ਼ ਹੈਗੀ ਡਰੇਨ ਹੋ ਗਈ بارش ਕਰਕੇ ਕਈ ਵਾਰੀ ਅਚਾਨਕ ਤੂਫਾਨ ਵੀ ਆ ਜਾਂਦਾ ਹੈ ਤਾਂ ਉੱਥੇ ਜਾਣ ਤੋਂ ਆਪਾਂ ਗੁਰੇਜ਼ ਕਰੀਏ ਬਟ ਨਾਲ ਦੀ ਨਾਲ ਪੈਨਿਕ ਦੀ ਹਲੇ ਕੋਈ ਲੋੜ ਨਹੀਂ ਹੈਗੀ ਕੁਝ ਵੀਡੀਓਜ਼ ਵਾਇਰਲ ਹੋ ਰਹੀ ਹੈਗੀਆਂ ਮੈਨੂੰ ਦੇਖ ਕੇ ਥੋੜਾ ਬੁਰਾ ਵੀ ਲੱਗ ਰਹਾ ਹੈਗਾ ਕਿ ਜੀ ਉਸ ਕਰਕੇ ਕੁਝ ਬਜ਼ੁਰਗ ਇਕੱਲੇ ਜਿਹੜੇ ਰਹਿੰਦੇ ਹੈਗੇ ਪੈਨਿਕ ਕਰ ਜਾਂਦੇਗੇ ਕਿ ਪਾਣੀ ਆ ਗਿਆ ਸਮਾਨ ਉੱਪਰ ਚੱਕ ਰਿਹਾ ਹੈਗੀ ਸਾਡੀ ਟੀਮ ਸਰਾਊਂਡ ਦੀ ਘਲੋਕ ਪਿਛਲੇ 3 ਦਿਨ ਤੋਂ 24 ਘੰਟੇ ਕੰਮ ਕਰ ਰਹੀ ਹੈਗੀ ਤਾਂ ਜਿੰਨੇ ਵੀ ਲੈਵਲਸ ਪਿੱਛੇ ਨਦੀਆਂ ਦੇ ਹੁੰਦੇ ਹੈਗੇ ਚਾਹੇ ਭਾਵੇਂ ਰਕੰਡਾ ਹੋ ਗਈ ਕ ਘਰ ਹੋ ਗਈ ਜਿਹੜੇ ਜਿਹੜੇ ਹੈਡਸ ਹੈਗੇ ਅਸੀਂ अर्ਲੀ ਵਾਚ ਕਰਦੇ ਹਾਂ ਕਿ ਜੇ ਕਿੱਥੋਂ ਪਾਣੀ ਕਿੰਨਾ ਕਿੱਥੇ ਪਹੁੰਚ ਰਹਾ ਹੈਗਾ ਔਰ ਉਹਦਾ ਅਗੇ ਇੰਪੈਕਟ ਕਦੋਂ ਆਣਾ ਹੈਗਾ ਜੋ ਜਿਹੜੇ ਬਰੀਚਸ ਵੀ ਥੋੜੇ ਬਹੁਤ ਰਿਪੋਰਟਡ ਹੈਗੇ ਕੁਝ ਪ੍ਰਾਈਵੇਟ ਬੰਸ ਸੀਗੇ ਉਹਦੇ ਉੱਪਰੋਂ ਟੋਪਲ ਕਰ ਗਿਆ ਪਾਣੀ ਔਰ ਹਰ ਥਾਂ ਤੇ ਅੱਜ ਜਿੰਨਾ ਮੀਂਹ ਵੀ ਪੈ ਰਿਹਾ ਹੈਗਾ ਤਾਂ ਸਾਡੇ ਜਿੰਨੇ ਕੁ ਵੀ ਅਧਿਕਾਰੀ ਹੈਗੇ ਸਾਰੇ EMPLOYEES on ground ਹੈਗੇ ਤਾਂ ਕਿ ਇੱਕ ਕੌਨਫੀਡੈਂਸ ਬਿਲਡਿੰਗ ਮੀਜਰ ਵੀ ਰਹੇ ਤੇ ਸਾਨੂੰ ਫਸਟ ਹੈਂਡ ਇਨਫੋਰਮੇਸ਼ਨ ਵੀ ਮਿਲਣ ਸਾਡੀ ਮਸ਼ੀਨਰੀ ਜਿੰਨੇ ਜਿੰਨੇ ਕ੍ਰਿਟੀਕਲ ਪੁਆਇੰਟਸ ਹੈਗੇ ਐਂਜੈਂਸੀ ਹਾਲਾਤ ਹੁੰਦੇ ਤਾਂ ਇਮੀਡੀਏਟ ਹੋਦਾ ਸੀ ਹਲ ਕਰੀਏ ਔਰ ਕਾਫੀ ਇਹ ਹੋ ਜਾਦੇ ਬ੍ਰੀਚਸ ਹੈਗੇ ਜਿੱਥੇ ਤੁਹਾਡੇ ਇੱਕ ਸਦਕਾ ਸਾਨੂੰ ਇਨਫੋਰਮੇਸ਼ਨ ਮਿਲੀ ਔਰ ਅਸੀਂ ਇਮੀਡੀਏਟਲੀ ਕਾਰਵਾਈ ਕੀਤੀ ਜਿਹਦੇ ਕਰਕੇ ਕਾਫੀ ਸਾਡਾ ਬਚਾਅ ਵੀ ਹੋਇਆ ਹੈਗਾ ਇਸ ਦੇ ਨਾਲ ਹੀ ਨਾਲ ਬੜੀ ਨਦੀ ਛੋਟੀ ਨਦੀ ਦਾ ਬਾਰ-ਬਾਰ ਵੀਡੀਓਜ਼ ਆ ਰਹੀ ਸੀ ਕਿ ਉਹਦੇ ਬਾਰੇ ਵੀ ਮੈਂ ਦੱਸਣਾ ਚਾਹੁੰਦੀ ਆ ਪਿੱਛੋਂ ਵੀ ਕਿਉਂਕਿ ਹੁਣ ਜਿਹੜਾ ਪਾਣੀ ਦਾ ਲੈਵਲ ਥੋੜਾ ਦੇਖਣ ਨੂੰ ਆਇਆ ਸੀਗਾ ਉਹ ਜਿਹੜੀ ਆਪਣੀ ਰੀਜਨਲ ਬਾਰਿਸ਼ ਹੈਗੀ ਉਹ ਵਧਨ ਕਾਰਨ ਹੈਗਾ ਤੇ ਐਸਸੀ ਸਾਹਿਬ ਐਕਸ਼ਨ ਸਾਹਿਬ ਇਹਨਾਂ ਦਾ ਦੂਜੇ ਜ਼ਿਲ੍ਹਿਆਂ ਨਾਲ ਵੀ ਤਾਲ ਮਿਲੇ ਤੇ ਪਿੱਛੋਂ ਵੀ ਇਹਨ ਲੋੜਨੀ ਹੈਗੀ ਔਰ ਜਿੱਥੇ ਵੀ ਅਲਰਟ ਦੀ ਲੋਡ ਹੁੰਦੀ ਹੈ ਸੀ ਐਡਵਾਂਸ ਵਿੱਚ ਦੱਸ ਵੀ ਰਹੇ ਹਾਂ ਕਿ ਜਿੰਨ ਜਿੰਨ ਪਿੰਡਾਂ ਤੇ ਸਾਨੂੰ ਲੋਡ ਹੈਗੀ ਉੱਥੇ ਔਰ ਸਾਡੇ ਉੱਥੇ ਰਿਲੀਫ ਕੈਂਪਸ ਵਗੈਰਾ ਸਾਰਾ ਕੁਝ ਇਨ ਪਲੇਸ ਹੈਗਾ ਬਟ ਹਲੇ ਦੀ ਘੜੀ ਪੈਨਿਕ ਦੀ ਕੋਈ ਲੋੜ ਨਹੀਂ ਹੈ ਔਰ ਮੇਰੀ ਸਾਰਿਆਂ ਨੂੰ ਬੇਨਤੀ ਹੈਗੀ ਕਿ ਜਿਹੜੇ ਆਫੀਸ਼ੀਅਲ ਅਲਰਟ ਸਾਡੇ ਜਾਂਦੇ ਹੈਗੇ ਉਹਨਾਂ ਤੇ ਵਿਸ਼ਵਾਸ ਰੱਖੇ ਔਰ ਵੀਡੀਓਜ਼ ਕਾਫੀ ਕਈ ਵਾਰ ਵਾਇਰਲ ਵੀ ਹੋ ਜਾਂਦੀ ਹੈ ਔਰ ਇਨਸਾਨ ਨੂੰ ਵੀ ਇੱਕਦਮ ਤੋਂ ਪੈਨਿਕ ਵੀ ਹੁੰਦੀ ਹੈਗੀ ਔਰ ਡਰ ਜਿਹਾ ਵੀ ਲੱਗਦਾ ਹੈਗਾ ਤਾਂ ਬਾਤਿਆਂ ਨੂੰ ਵੀ ਮੇਰੀ ਬੇਨਤੀ ਹੈ ਕਿ ਆਪਾਂ ਕੁਝ ਸ਼ੇਅਰ ਕਰਦੇ ਹਾਂ ਤਾਂ ਉਹਨੂੰ ਉਹਨਾਂ ਦੋਸ਼ ਲਾਇਆ ਹੈ ਕਿ ਹਰਿਆਣਾ ਸਰਕਾਰ ਵੱਲੋਂ ਬਣਾਏ ਗਏ ਬੰਨਾ ਕਾਰਨ ਪੰਜਾਬ ਦੇ ਪਿੰਡਾਂ ਨੂੰ ਨੁਕਸਾਨ ਚੱਲਣਾ ਪੈ ਰਿਹਾ ਹੈ ਨਾਲੇ ਘੱਗਰ ਦਰਿਆ ਵਿੱਚ ਖੜੇ ਬੂਟਿਆਂ ਤੇ ਦਰਖਤਾਂ ਦੀ ਸਫਾਈ ਨਾ ਹੋਣ ਕਰਕੇ ਵੀ ਪਾਣੀ ਖੇਤਾਂ ਵਿੱਚ ਫੈਲ ਗਿਆ ਹੈ ਇਸ ਸਬੰਧੀ ਸਮਾਣਾ ਦੀ ਐਸਡੀਐਮ ਰੀਚਾ ਗੋਇਲ ਤਹਿਸੀਲਦਾਰ ਸਰਵੇਸ਼ ਕੌਸ਼ਲਾ ਤੇ ਹੋਰ ਅਧਿਕਾਰੀਆਂ ਦੇ ਨਾਲ ਪ੍ਰਭਾਵਿਤ ਪਿੰਡਾਂ ਦਾ ਦੌਰਾ ਕਰ ਰਹੀ ਹੈ। ਉਹਨਾਂ ਨੇ ਕਿਸਾਨਾਂ ਨੂੰ ਭਰੋਸਾ ਦਿਵਾਇਆ ਕਿ ਹਾਲਾਂਕਿ ਖੱਗਰ ਦਾ ਪਾਣੀ ਖੇਤਾਂ ਵਿੱਚ ਜ਼ਰੂਰ ਦਾਖਲ ਹੋਇਆ ਪਰ ਇਹ ਪਿੰਡਾਂ ਤੱਕ ਨਹੀਂ ਪਹੁੰਚੇਗਾ। ਪ੍ਰਸ਼ਾਸਨ ਨੇ ਕਿਸਾਨਾਂ ਨੂੰ ਅਪੀਲ ਕੀਤੀ ਹੈ ਕਿ ਉਹ ਕਿਸੇ ਵੀ ਐਮਰਜੈਂਸੀ ਦੀ ਸੂਚਨਾ ਤੁਰੰਤ ਸਾਂਝੀ ਕਰਨ। ਭਾਰਤ ਤੋਂ ਅਮਰੀਕਾ ਨੂੰ ਹੋਣ ਵਾਲੇ ਨਿਰਯਾਤ ਤੇ 50 ਫੀਸਦੀ ਤੱਕ ਦਾ ਟੈਕਸ ਲਗਾਇਆ ਗਿਆ ਹੈ ਅਮਰੀਕੀ ਰਾਸ਼ਟਰਪਤੀ ਡੋਨਾਲਡ 트੍ਰੰਪ ਦੇ ਇਸ ਫੈਸਲੇ ਦਾ ਭਾਰਤ ਦੇ ਵਪਾਰ ਦੇ ਉੱਤੇ ਸਿੱਧਾ ਅਸਰ ਪੈਣ ਵਾਲਾ ਇਸ ਫੈਸਲੇ ਕਾਰਨ ਕਈ ਮਹੱਤਵਪੂਰਨ ਭਾਰਤੀ ਉਦਯੋਗਾਂ ਖਾਸ ਕਰਕੇ ਨਿਰਯਾਤ ਨਾਲ ਸੰਬੰਧਿਤ ਖੇਤਰਾਂ ਨੂੰ ਭਾਰੀ ਨੁਕਸਾਨ ਹੋਣ ਦਾ ਡਰ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਵੀ ਲੋਕਾਂ ਨੂੰ ਸਵਦੇਸ਼ੀ ਅਪਣਾਉਣ ਦਾ ਨਾਅਰਾ ਦਿੱਤਾ ਜਾ ਰਿਹਾ ਹੈ ਇਸ ਦੌਰਾਨ ਲੁਧਿਆਣਾ ਦੀਆਂ ਮਹਿਲਾਵਾਂ ਵੱਲੋਂ ਸਵਦੇਸ਼ੀ ਵਿਰਸੇ ਨੂੰ ਅੱਗੇ ਵਧਾਉਣ ਲਈ ਇੱਕ ਖਾਸ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ ਅਮਰੀਕਾ ਵੱਲੋਂ ਭਾਰਤ ਉੱਤੇ 50% ਦੀ ਟੈਰਿਫ ਲਗਾ ਦਿੱਤਾ ਗਿਆ ਜਿਸ ਦੇ ਨਾਲ ਭਾਰਤ ਤੋਂ ਨਿਰਯਾਤ ਕੀਤੀਆਂ ਜਾਣ ਵਾਲੀਆਂ ਵਸਤੂਆਂ ਬਣਾਉਣ ਵਾਲੇ ਲੋਕਾਂ ਦੇ ਕੰਮ ਕਾਜ ਦੇ ਉੱਤੇ ਵੀ ਅਸਰ ਪਿਆ ਹੈ ਭਾਰਤ ਵਿੱਚੋਂ ਖਾਸ ਕਰਕੇ ਗਾਰਮੈਂਟ ਗਲੀਚੇ ਜੁਐਲਰੀ ਵੱਡੀ ਮਾਤਰਾ ਦੇ ਵਿੱਚ ਨਿਰਯਾਤ ਕੀਤੀ ਜਾਂਦੀ ਹੈ ਪਰ 50% ਦੀ ਟੈਰਿਫ ਲੱਗਣ ਤੋਂ ਬਾਅਦ ਇਹਨਾਂ ਚੀਜ਼ਾਂ ਦੀ ਨਿਰਯਾਤ ਉੱਪਰ ਲਗਭਗ ਰੋਕ ਹੀ ਲੱਗ ਗਈ ਹੈ ਤੇ ਲੋਕਾਂ ਦੇ ਰੋਜ਼ਗਾਰ ਬੰਦ ਹੋਣ ਦੇ ਕੰਢੇ ਤੇ ਪਹੁੰਚ ਗਏ ਨੇ ਜਿਸ ਨੂੰ ਲੈ ਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਵੀ ਲੋਕਾਂ ਨੂੰ ਸਵਦੇਸ਼ੀ ਅਪਣਾਉਣ ਦਾ ਨਾਰਾ ਦਿੱਤਾ ਜਾ ਰਿਹਾ ਹੈ ਤੇ ਦੂਜੇ ਪਾਸੇ ਸਾਥ ਦੇਣ ਦੀ ਗੱ ਇਹ ਵਿੱਚ ਲੁਧਿਆਣਾ ਦੀਆਂ ਮਹਿਲਾਵਾਂ ਵੱਲੋਂ ਇੱਕ ਵੱਡਾ ਯੋਗਦਾਨ ਪਾਇਆ ਗਿਆ ਤੇ ਸਵਦੇਸ਼ੀ ਵਿਰਸੇ ਨੂੰ ਅੱਗੇ ਵਧਾਉਣ ਲਈ ਇੱਕ ਖਾਸ ਪ੍ਰੋਗਰਾਮ ਉਲੀਕਿਆ ਗਿਆ ਜਿਸ ਵਿੱਚ ਪ੍ਰੋਫੈਸ਼ਨਲ ਮਹਿਲਾਵਾਂ ਵੱਲੋਂ ਵੱਖ-ਵੱਖ ਸੂਬਿਆਂ ਨਾਲ ਸੰਬੰਧਿਤ ਸਾੜੀਆਂ ਪਾ ਕੇ ਰੈਂਪ ਉੱਤੇ ਵਾਕ ਕੀਤੀ ਗਈ ਇਹਨਾਂ ਵਿੱਚ ਜ਼ਿਆਦਾਤਰ ਡਾਕਟਰ ਅਧਿਆਪਕ ਮਹਿਲਾਵਾਂ ਸ਼ਾਮਲ ਸਨ ਅਤੇ ਲੋਕਾਂ ਨੂੰ ਵੀ ਆਪਣੇ ਵਿਰਸੇ ਨਾਲ ਜੁੜਨ ਦਾ ਸੁਨੇਹਾ ਦਿੱਤਾ ਗਿਆ ਇਸ ਸਮੇਂ ਬੋਲਦੇ ਹੋਏ ਡਾਕਟਰ ਪਰਮ ਸੈਣੀ ਨੇ ਦੱਸਿਆ ਕਿ ਟੈਰਿਫ ਲੱਗਣ ਨਾਲ ਲੋਕਾਂ ਦੇ ਰੋਜ਼ਗਾਰ ਉੱਤੇ ਬਹੁਤ ਵੱਡਾ ਅਸਰ ਪਿਆ ਹੈ ਜਿੱਥੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਲੋਕਾਂ ਨੂੰ ਸੁਨੇਹਾ ਦਿੱਤਾ ਜਾ ਰਿਹਾ ਹੈ ਕਿ ਸਵਦੇਸ਼ ਵੱਲੋਂ ਵੀ ਕੁਪਰਾਲਾ ਕੀਤਾ ਗਿਆ ਜੋ ਲੋਕਾਂ ਨੂੰ ਆਪਣੇ ਵਿਰਸੇ ਨਾਲ ਜੋੜ ਸਕਦਾ ਹੈ ਅਸੀਂ ਇਹ ਵਾਲਾ ਪ੍ਰੋਗਰਾਮ ਰੋਟਰੀ ਕਲੱਬ ਲੁਧਿਆਣਾ ਹਾਰਮਨੀ ਜਿਹੜਾ ਕਿ ਇੱਕ ਆਲ ਵਿਮਨ ਕਲੱਬ ਹੈ ਅਸੀਂ ਸਾਰੇ ਪ੍ਰੋਫੈਸ਼ਨਲ ਲੇਡੀਆਂ ਹੁੰਦੇ ਡਾਕਟਰਸ ਐਜੂਕੇਸ਼ਨਿਸਟ ਐ ਤੇ ਅਸੀਂ ਦੇਖ ਰਹੇ ਸੀਗਾ ਕਿ ਪਿਛਲੀ ਕਈ ਦਿਨਾਂ ਤੋਂ ਕਿ ਅੰ ਪੋਲੀਟਿਕਲੀ ਅਸੀਂ ਦੇਖ ਰਹੇ ਸੀਗੇ ਕਿ ਸਾਡੇ ਟੈਰਿਫ ਬਹੁਤ ਵਧ ਰਿਹਾ ਸਾਡੇ ਕੰਟਰੀ ਦੇ ਉੱਤੇ ਤੇ ਮੇਨਲੀ ਐਕਚੁਅਲੀ ਅਸੀਂ ਦੇਖਦੇ ਬੈ ਸੀਗੇ ਕਿ ਇਹਦੇ ਵਿੱਚੋਂ ਸਭ ਤੋਂ ਜ਼ਿਆਦਾ ਸਫਰ ਕੌਣ ਕਰ ਰਿਹਾ ਜੇ ਇਹਦੇ ਵਿੱਚ ਐਗਰੀਕਲਚਰਿਸ ਜਿਹੜੇ ਨੇ ਉਹ ਬਹੁਤ ਸਫਰ ਕਰ ਰਹੇ ਨੇ ਕਿਸਾਨ ਸਫਰ ਕਰ ਰਹੇ ਨੇ ਜਾਂ ਜਿਹੜੇ ਛੋਟੇ ਉਦਯੋਗਾਂ ਵਾਲੇ ਨੇ ਉਹ ਬਹੁਤ ਸਫਰ ਕਰ ਰਹੇ ਨੇ ਤੇ ਅਸੀਂ ਸੋਚਿਆ ਕਿ ਕਿਉਂ ਨਾ ਅਸੀਂ ਇਹਨੂੰ ਪ੍ਰਮੋਟ ਕਰੀਏ ਇੰਡੀਆ ਦੀ ਵੀਵ ਨੂੰ ਇੰਡੀਆ ਦੀ ਜਿਹੜੀ ਆਰਟਿਸਟਰੀ ਆ ਜਿਹੜੇ ਲੋਕੀ ਐਨੀ ਮਿਹਨਤ ਨਾਲ ਕੰਮ ਕਰਦੇ ਆ ਉਹਨਾਂ ਨੂੰ ਅਸੀਂ ਅੱਗੇ ਵਧਾਈਏ ਇੰਡੀਆ ਦੇ ਵਿੱਚ ਬਹੁਤ ਜ਼ਿਆਦਾ ਸਾਡਾ ਰਿਚ ਕਲਚਰ ਹੈ ਐਂਡ ਹਰ ਸਟੇਟ ਕੋਲ ਆਪਣੀ ਇੱਕ ਡੈਫੀਨੇਟ ਵੀਵ ਹੈ ਤੇ ਅੱਜ ਮੈਨੇ ਪਹਿਨੀ ਹੋਈ ਹੈ ਬਨਾਰਸੀ ਸਾੜੀ ਜੋ ਮੈਂ ਜਾ ਕੇ ਬਨਾਰਸ ਤੋਂ ਹੀ ਸਪੈਸ਼ਲੀ ਲਈ ਹੈ ਐਂਡ ਇਹ ਇੱਕ ਸਾੜੀ ਬਨਣ ਦੇ ਵਿੱਚ 6 ਮਹੀਨੇ ਤੱਕ ਦਾ ਸਮਾਂ ਲੱਗ ਜਾਂਦਾ ਸੋ ਮੈਂ ਇਹ जिस कारीगर ने बनाई है मैं वो हथों ही ली है सो so, मैं आज बड़ी बड़ी खुश है आज मेरी एनिवर्सरी भी है और इल मेरे लिए बहुत अच्छा दिन है अगर मैं आज के दिन से दुल्हन बनती तो मैं ये गेटअप लेती तो इस गेटअप के नाल आज मैं फैशन शो च पार्टीसपेट किया एंड बाकी सारी कंटेस्टेंट्स भी बहुत सुंदर लग रही हैं डॉक्टर प्रज्ञा एंड डॉक्टर परम सैनी ने बहुत अच्छा एक फंक्शन ऑर्गेनाइज किया आई कॉन्ग्रेचुलेट दैम ऑन दिस फंक्शन थैंक यू सो मच इ मोटिव है कि ਜਿੱਦ ਜਿੰਨੇ ਵੀ ਲੇਡੀਜ਼ ਲੁਧਿਆਣਾ ਦੇ ਵਿੱਚ ਡਾਕਟਰਸ ਨੇ ਪ੍ਰਿੰਸੀਪਲ ਟੀਚਰਸ ਰੋਟਰੀਅਨਸ ਹੈਗੇ ਸਾਰੇ ਨਾਲ ਮਿਲ ਕੇ ਇੰਡੀਅਨ ਵੀਵਸ ਨੂੰ ਪ੍ਰਮੋਟ ਕਰੀਏ ਜਿੱਦਾਂ ਇੰਡੀਆ ਦੇ ਵਿੱਚ ਕੱਪੜੇ ਬਣਦੇ ਆ ਲੁਧਿਆਣਾ ਤੇ ਬਣਦੇ ਆ ਕਲਕੱਤੇ ਤੇ ਬਣਦੇ ਆ ਚੇਨਈ ਤੇ ਬਣਦੇ ਆ ਸੂਰਤ ਬਣਦੇ ਆ ਹਨਾ ਹਰ ਜਗ੍ਹਾ ਬਣਦੇ ਆ ਤੇ ਉਹਨੂੰ ਪ੍ਰਮੋਟ ਕਰੀਏ ਅਸੀਂ ਉਨਾ ਕਹਿ ਕਿ ਵੱਖ-ਵੱਖ ਸੂਬਿਆਂ ਨਾਲ ਸੰਬੰਧਤ ਸਾੜੀਆਂ ਪਾ ਕੇ ਮਹਿਲਾਵਾਂ ਵੱਲੋਂ ਅੱਜ ਇਸ ਪ੍ਰੋਗਰਾਮ ਵਿੱਚ ਹਿੱਸਾ ਲਿਆ ਗਿਆ ਅਤੇ ਉਹਨਾਂ ਨੇ ਹੋਰ ਲੋਕਾਂ ਨੂੰ ਵੀ ਜਿੱਥੇ ਸਵਦੇਸ਼ੀ ਅਪਣਾਉਣ ਦਾ ਨਾਅਰਾ ਦਿੱਤਾ ਹੈ ਉੱਥੇ ਇੱਕ ਦੂਜੇ ਦਾ ਸਾਥ ਦੇਣ ਦੀ ਗੱਲ ਵੀ ਕਹੀ ਹੈ ਇਸ ਮੌਕੇ ਤੇ ਵੱਖ-ਵੱਖ ਤਰ੍ਹਾਂ ਦੀਆਂ ਸਾੜੀਆਂ ਪਾ ਕੇ ਸਜ ਧੱਜ ਕੇ ਪਹੁੰਚੀਆਂ ਡਾਕਟਰ ਅਤੇ ਟੀਚਰ ਆਪਣੇ ਵਿਰਸੇ ਨੂੰ ਅੱਗੇ ਲਿਜਾਣ ਦੀ ਗੱਲ ਕਰਦੀਆਂ ਹੋਈਆਂ ਦਿਖਾਈ ਦਿੱਤੀਆਂ ਇਸ ਬਲਟਨ ਦੇ ਵਿੱਚ ਫਿਲਹਾਲ ਇੰਨਾ ਹੀ ਮੈਨੂ ਆਨੀ ਤਰਮਿੰਦਰ ਸੰਧੂ ਨੂੰ ਦੁਆਗਿਆ ਧੰਨਵਾਦ